ਇੱਕ ਅੱਜ ਆਪਾਂ ਸ਼ੱਕਰੀ ਪਿੰਡ 'ਚ ਹੈਗੇ ਆ, ਜਿੱਥੇ ਆਪਣਾ ਬੜੂ ਸਾਹਿਬ ਗੁਰਦੁਆਰਾ ਬਾਬਾ ਜੀ ਤੇ ਪੂਰੀ ਟੀਮ ਨੇ ਇੱਕ ਬਹੁਤ ਹੀ ਜ਼ਿਆਦਾ ਸੋਹਣਾ ਉਪਰਾਲਾ ਕੀਤਾ ਹੈ, ਜਿੱਥੇ ਆਪਣੇ ਜਿਹੜੇ ਪ੍ਰੀ ਫੈਬਰੀਕੇਟਡ ਘਰ ਹੁੰਦੇ ਆ, ਉਹਨਾਂ ਨੇ ਆ ਕੇ ਉਹ ਪੂਰੇ ਇੱਥੇ ਇੰਸਟਾਲ ਕੀਤੇ ਆ, ਕਿਉਂਕਿ ਹੜ੍ਹਾਂ ਦੀ ਮਾਰ ਜਿਹੜੀ ਆਪਣੇ ਪੰਜਾਬ ਨੂੰ ਪਈ ਹੈ, ਉਹ ਬਹੁਤ ਹੀ ਆਪਣੇ ਨਾਲ ਇੱਕ ਮਤਲਬ ਮੈਂ ਕਹਿੰਦਾ ਇੱਕ ਬਲੈਕ ਚੈਪਟਰ ਰਿਹਾ ਸੀ ਪਿੱਛੇ, ਬਟ ਹੁਣ ਉਦੋਂ ਟਾਈਮ ਸੀਗਾ ਕਿ ਉਤੋਂ ਆਪਾਂ ਵੱਧ ਚੜ੍ਹ ਕੇ ਆਪਾਂ ਉਹਨੂੰ ਮੁਕਾਬਲਾ ਕਰੀਏ। ਤੇ ਡੇ ਵਨ ਜਦੋਂ ਦਾ ਹੜ੍ਹ ਆਇਆ ਹੈ ਤੇ ਉਹ ਤੋਂ ਪਹਿਲਾਂ ਵੀ ਬੜੂ ਸਾਹਿਬ ਤੇ ਪੂਰੀ ਟੀਮ ਸਾਡੇ ਨਾਲ ਰਹੀ ਹੈ, ਮੋਢੇ ਤੇ ਮੋਢਾ ਮਿਲਾ ਕੇ ਇਹਨਾਂ ਨੇ ਨਾਲ ਕੰਮ ਕੀਤਾ ਹੈ, ਵੱਧ ਚੜ੍ਹ ਕੇ ਕੀਤਾ ਹੈ। ਤੇ ਇਹ ਅੱਜ ਇੰਨਾ ਸੋਹਣਾ ਉਪਰਾਲਾ ਹੈ, ਕਿਉਂਕਿ ਇਹ ਇੱਕ ਐਵੇਂ ਦੀ ਮੁੱਢਲੀ ਜਿਹੜੀ ਰਿਕੁਆਇਰਮੈਂਟ ਹੈਗੀ ਹੈ ਬੰਦਿਆਂ ਦੀ, ਰਾਸ਼ਨ ਇੱਕ ਚੀਜ਼ ਹੈਗੀ ਹੈ, ਕੋਈ ਸਮਾਨ ਆਪਾਂ ਦਿੱਤਾ ਇੱਕ ਚੀਜ਼ ਹੈ, ਉਹ ਟੈਂਪਰੇਰੀ ਹੈ, ਬਟ ਜਿਹੜਾ ਘਰ ਹੁੰਦਾ ਉਹ ਲਾਈਫ ਲੌਂਗ ਹੁੰਦਾ ਹੈ। ਤੇ ਜਿਹੜੀ ਜੇ ਬੰਦਿਆਂ ਨੂੰ ਜੇ ਉਹ ਮਿਲ ਜਾਏ ਤੇ ਉਹ ਤੋਂ ਵੱਧ ਕੁਝ ਨਹੀਂ ਹੋ ਸਕਦਾ ਇਸ ਟਾਈਮ ਤੇ, ਕਿਉਂਕਿ ਆਪਣਾ ਸਰਦੀਆਂ ਦਾ ਵੀ ਸਮਾਂ ਆਉਣ ਵਾਲਾ ਹੈ ਤੇ ਇਹ ਤੋਂ ਵੱਧ ਜਿਹੜੀ ਰਿਕੁਆਇਰਮੈਂਟ ਹੈ ਕੋਈ ਨਹੀਂ ਹੋ ਸਕਦੀ ਸੀਗੀ।
ਡਾਕਟਰ ਸਾਹਿਬ, ਕਿੰਨੇ ਘਰ ਬਣਾਏ ਗਏ?
ਕਿੰਨੇ ਘਰ ਬਣਾਗੇ ਪੂਰੇ ਡੇਰਾ ਬਾਬਾ ਨਾਨਕ?
ਟੋਟਲ ਇਤਨੇ ਆਪਣੇ ਸ਼ੱਕਰੀ ਪਿੰਡ 'ਚ ਚਾਰ ਘਰ ਬਣਾਏ ਨੇ ਤੇ ਪਹਿਲਾਂ ਇਹਨਾਂ ਨੇ ਦੀਨਾ ਨਗਰ ਵੀ ਕੰਮ ਕੀਤਾ ਹੈ, ਤੇ ਆਪਾਂ ਹੋਰ ਐਕਸਪੈਂਡ ਕਰ ਰਹੇ ਹਾਂ ਕਿ ਆਪਾਂ ਬਾਬਾ ਜੀ ਦੀ ਹੈਲਪ ਲਈਏ ਤੇ ਆਪਾਂ ਹੋਰ ਪਾਸੇ ਵੀ ਕੰਮ ਕਰਨ। ਤੇ not only ਘਰ, ਵੈਸੇ ਤਾਂ ਆਪਣੀ ਜਿਹੜੀ ਪੂਰੀ ਟੀਮ ਹੈ ਬੜੂ ਸਾਹਿਬ ਗੁਰਦੁਆਰੇ ਤੇ ਬਾਬਾ ਜੀ ਨੇ, ਉਹਨਾਂ ਨੇ ਹਰ ਪਾਸੋਂ ਹਰ ਪੱਖੋਂ ਕੰਮ ਕੀਤਾ ਹੈ। ਇਹ ਤਾਂ ਸਿਰਫ ਇੱਕ ਛੋਟੀ ਜਿਹੀ ਕੰਟਰੀਬਿਊਸ਼ਨ ਹੋਰ ਸੀਗੀ ਉਹਦੇ 'ਚ, ਪਰ ਆਪਣੇ ਚਾਰ ਪ- ਘਰ ਬਣ ਗਏ ਨੇ ਸ਼ੱਕਰੀ ਪਿੰਡ 'ਚ। ਤੇ ਬਾਕੀ ਜਿਹੜੇ ਵੀ ਆਪਣੇ ਹੋਰ ਲ- ਬੰਦੇ ਹੈਗੇ ਆ ਜਿਹੜੇ ਆਪਣੇ ਡੋਨੇਟ ਕਰਨਾ ਚਾਹੁੰਦੇ ਆ ਜਾਂ ਹੈਲਪ ਕਰਨਾ ਚਾਹੁੰਦੇ ਆ, ਕੋਈ ਵੀ ਐਨ ਜੀ ਓ ਆਪਣੇ ਡੇਰੇ ਬਾਬੇ ਨਾਨਕ ਜਾਂ Gurdaspur 'ਚ। ਤੇ ਹੁਣ ਰਿਕੁਆਇਰਮੈਂਟ ਇਸ ਤਰ੍ਹਾਂ ਦੀ ਹੈਗੀ ਹੈ ਕਿ ਲੋਕਾਂ ਦੇ ਘਰਾਂ 'ਚ ਜਿਹੜਾ ਨੁਕਸਾਨ ਹੈ ਉਹ ਆਪਾਂ ਕਰ ਲਈਏ, ਤੇ ਦੂਜਾ ਹੈਗਾ ਆਪਣੇ ਕਿਸਾਨ ਵੀਰਾਂ ਦੀ ਆਪਾਂ ਮਦਦ ਕਰ ਲਈਏ, ਕਿਉਂਕਿ ਜਿਹੜੇ ਬੀਜ ਹੈਗੀ ਹੈ ਉਹਨਾਂ ਦੀ ਬਹੁਤ ਲੋੜ ਹੈ। ਕਿਸੇ ਦੀ ਜਿਹੜੀ ਜ਼ਮੀਨ ਉੱਤੇ ਮਿੱਟੀ ਆ ਗਈ ਹੈ ਉਹਨੂੰ ਆਪਾਂ ਹਟਾਈਏ, ਆਪਾਂ ਉਹਦੀ ਹੈਲਪ ਕਰੀਏ ਕਿ ਆਪਾਂ ਜਿਹੜਾ ਅਗਲਾ ਸੀਜ਼ਨ ਹੈਗਾ ਉਹਦਾ ਉਹ ਵਾਪਸੀ ਚੰਗਾ ਹੋ ਜਾਣ।
ਆਇਡੈਂਟੀਫਾਈ ਕੀਤਾ ਕਿੰਨਾ ਰਕਬਾ ਜਿਹੜਾ ਖਰਾਬ ਹੋਇਆ ਹੈਗਾ?
ਬਿਲਕੁਲ, ਆਪਣਾ ਬਹੁਤ ਜ਼ਿਆਦਾ ਰਕਬਾ, ਆਪਣਾ ਚਾਲੀ ਹਜ਼ਾਰ ਏਕੜ ਤੋਂ ਵੱਧ ਜਿਹੜਾ ਰਕਬਾ ਹੈਗਾ ਉਹ ਟੋਟਲ ਆਪਣਾ ਖਰਾਬ ਹੈਗਾ ਡੇਰਾ ਬਾਬਾ ਨਾਨਕ 'ਚ, ਤੇ ਬਹੁਤ ਹੀ ਜ਼ਿਆਦਾ ਨੰਬਰ ਹੈ, ਅੱਸੀ ਤੋਂ ਨੱਬੇ ਪਰਸੈਂਟ ਜਿਹੜਾ ਹੈ ਉਹ ਰਕਬਾ ਸਾਡਾ ਖਰਾਬ ਹੋਇਆ ਹੈਗਾ। ਤੇ ਬਹੁਤ ਮਦਦ ਹੋ ਜਾਏਗੀ ਜੇ ਕੋਈ ਐਨ ਜੀ ਓ ਆਉਂਦੇ ਆ ਸਾਡੇ ਰਾਹੀਂ ਆਉਣ, ਜਿਹੜੇ ਵੀ ਪਾਸੇ ਉਹਨਾਂ ਨੂੰ ਕੰਮ ਕਰਨਾ ਆਪਾਂ ਗਾਈਡ ਵੀ ਕਰਾਂਗੇ ਕਿ ਕਿਹੜੇ ਪਾਸੇ ਕਿਹੜੇ ਲੋੜਵੰਦ ਬੰਦਿਆਂ ਨੂੰ, ਤਾਂ ਕਿ ਜਿਹੜੀ ਹੈਲਪ ਹੈ ਉਹ ਪਹੁੰਚ ਸਕੇ। ਬਿਲਕੁਲ ਹੈਗਾ ਜੀ ਡੇਟਾ ਆਪਣੇ ਕੋਲ ਆਪਣੇ, ਤੁਸੀਂ ਆ ਜਾਓ ਜੀ, ਆਪਾਂ ਤੁਹਾਨੂੰ ਪੂਰੀ ਰਿਪੋਰਟ ਪ੍ਰੋਵਾਈਡ ਕਰ ਦਾਂਗੇ ਬੈਨੀਫੀਸ਼ੀਅਰੀ ਦੇ ਨੇਮ ਦੇ ਹਿਸਾਬ ਨਾਲ, ਕਿ ਜਿਹੜੇ ਆਪਣੇ ਕੈਟੇਗਰੀ ਕੀਤੀ ਹੈ ਆਪਾਂ ਕਿ ਇੱਕ ਹੋ ਗਏ ਸੀਵੀਅਰਲੀ ਡੈਮੇਜਡ ਜਿਨ੍ਹਾਂ ਦੀਆਂ ਦੀਵਾਰਾਂ ਵੀ ਰੁੜ ਗਈਆਂ, ਤੇ ਇੱਕ ਹੋ ਗਏ ਪਾਰਸ਼ਲੀ ਡੈਮੇਜਡ ਹੈ ਨਾ, ਜਿਨ੍ਹਾਂ ਦੇ ਥੋੜਾ ਬਹੁਤਾ ਡੈਮੇਜਡ ਹੈਗਾ, ਕਿਤੇ ਦਰਾਰਾਂ ਪੈ ਗਈਆਂ, ਕੁਛ ਹੈਗੀਆਂ, ਤੇ ਆਪਾਂ ਉਹਦੀ ਡੇਟਾ ਵੀ ਪ੍ਰੋਵਾਈਡ ਕਰ ਦਾਂਗੇ। ਜਿਹੜੇ ਵੀ ਬੰਦੇ ਮਦਦ ਕਰਨਾ ਚਾਹੁੰਦੇ ਆ ਉਹ ਵੀ ਵਧੀਆ ਉਪਰਾਲਾ ਇੱਕ ਹੋ ਸਕਦਾ ਹੈ।